ਰੰਗ ਰੌਸ਼ਨੀ ਦੀ ਜ਼ਬਾਨ ਹੁੰਦੇ ਹਨ। ਪਿਆਰੇ ਦੇ ਦਿੱਤੇ ਦੁੱਖ ਸੁੱਖਾਂ ਵਾਂਗ ਹੰਢਾਏ ਜਾਂਦੇ ਹਨ। ਮਨੁੱਖ ਸੋਚਣ ਅਨੁਸਾਰ ਨਹੀਂ ਜਿਉਂਦਾ, ਉਹ ਜਿਉਣ ਅਨੁਸਾਰ ਸੋਚਦਾ ਹੈ। ਪੁਰਸ਼ ਵੱਧ ਪੈਸੇ ਕਮਾ ਕੇ ਪ੍ਰਸੰਨ ਹੁੰਦੇ ਹਨ। ਇਸਤਰੀਆਂ ਚੰਗੇ, ਦਿਲ ਖਿੱਚਵੇਂ ਅਤੇ ਸੋਹਣੇ ਲਿਬਾਸ ਪਹਿਨ ਕੇ ਪ੍ਰਸੰਨ ਹੁੰਦੀਆਂ ਹਨ। ਜੇ ਨੌਕਰੀ ਲਈ ਮੁਲਾਕਾਤ ਦੀ ਚਿੱਠੀ ਆ ਜਾਵੇ ਤਾਂ ਪੁਰਸ਼ ਸੋਚਦਾ ਹੈ ਕਿ ਮੈਂ ਉੱਥੇ ਜਾ ਕੇ ਕੀ ਕੀ ਕਹਾਂਗਾ ਤੇ ਇਸਤਰੀ ਸੋਚਦੀ ਹੈ ਕਿ ਮੈਂ ਕੀ ਕੀ ਪਹਿਨਾਂਗੀ। ਵੱਡੇ ਬੰਦਿਆਂ ਦੀਆਂ ਜੀਵਨੀਆਂ ਸੰਖੇਪ ਹੁੰਦੀਆਂ ਹਨ। ਜਿੰਨੇ ਦੋਸਤ ਹੋਣ ਦਾ ਅਸੀਂ ਭਰਮ ਪਾਲਦੇ ਹਾਂ, ਅਸਲ ਵਿੱਚ ਓਨੇ ਹੁੰਦੇ ਨਹੀਂ। ਜਸ਼ਨ ਅਕਸਰ ਕਿਸੇ ਮੁਹਿੰਮ ਦੇ ਸਫਲ ਹੋਣ 'ਤੇ ਮਨਾਏ ਜਾਂਦੇ ਹਨ, ਪਰ ਕੇਵਲ ਇੱਕ ਜਸ਼ਨ, ਜੋ ਵਿਆਹ ਦਾ ਜਸ਼ਨ ਹੈ, ਮੁਹਿੰਮ ਦੇ ਆਰੰਭ ਹੋਣ 'ਤੇ ਮਨਾਇਆ ਜਾਂਦਾ ਹੈ। ਪੁਰਸ਼ ਪਾਣੀ ਵਾਂਗ ਲੰਮੇ ਵਹਿਣ ਵਿੱਚ ਵਿਚਰਦਾ ਹੈ, ਔਰਤਾਂ ਹਵਾ ਦੇ ਬੁੱਲਿਆਂ ਵਾਂਗ ਨਿੱਕੇ ਨਿੱਕੇ ਰੂਪ ਵਿੱਚ ਵਿਚਰਦੀਆਂ ਹਨ। ਵਿਕਾਸ ਕਰਨ ਦੀ ਇੱਛਾ ਆਮਦਨ ਨਾਲੋਂ ਵੱਧ ਖਰਚ ਕਰਨ ਦੀ ਇੱਛਾ ਵਿੱਚੋਂ ਉਪਜਦੀ ਹੈ। ਪ੍ਰਸ਼ੰਸਾ ਸੁਣਨੀ ਅਤੇ ਦੂਸਰਿਆਂ ਦੀ ਨਕਲ ਕਰਨੀ ਕੇਵਲ ਮਨੁੱਖ ਦੇ ਹਿੱਸੇ ਆਈ ਹੈ। ਜਦੋਂ ਬੱਚਿਆਂ ਨੂੰ ਨਲਾਇਕਾਂ ਦੇ ਹੱਥੋਂ ਇਨਾਮ ਦਿਵਾਏ ਜਾਂਦੇ ਹਨ ਤਾਂ ਅਸੀਂ ਉਹਨਾਂ ਨੂੰ ਭ੍ਰਿਸ਼ਟਾਚਾਰ ਕਰਨਾ ਸਿਖਾ ਰਹੇ ਹੁੰਦੇ ਹਾਂ। ਅਸਮਾਨ ਅਤੇ ਦਰੱਖਤਾਂ ਨੂੰ ਹਰ ਰੋਜ਼ ਦੇਖਣ ਨਾਲ ਦ੍ਰਿਸ਼ਟੀ ਤੰਦਰੁਸਤ ਰਹਿੰਦੀ ਹੈ। ਬਹੁਤ ਘੱਟ ਲੋਕ ਹੁੰਦੇ ਹਨ ਜੋ ਸਾਨੂੰ ਨੇੜਿਓਂ ਪ੍ਰਭਾਵਿਤ ਕਰਦੇ ਹਨ। ਇੱਕ ਭਰੋਸੇਯੋਗ ਦੋਸਤ, ਇੱਕ ਵਿਦਵਾਨ ਅਧਿਆਪਕ, ਇੱਕ ਸੱਚਾ ਪਿਆਰ ਅਤੇ ਇੱਕ ਚੰਗਾ ਸ਼ੌਂਕ ਜੀਵਨ ਨੂੰ ਸਵਰਗ ਬਣਾ ਦਿੰਦੇ ਹਨ। ਦੋਸਤਾਂ ਨੂੰ ਕਦੇ ਵੀ ਗਿਣਨਾ ਨਹੀਂ ਚਾਹੀਦਾ, ਕਿਉਂਕਿ ਦੋਸਤ ਓਨੇ ਹੁੰਦੇ ਹੀ ਨਹੀਂ ਜਿੰਨੇ ਗਿਣੇ ਜਾ ਸਕਣ। ਚੰਗੀਆਂ ਚੀਜ਼ਾਂ ਦੀ ਸਿਫਤ ਕਰਨ ਨਾਲ ਸਵੈ ਵਿਸ਼ਵਾਸ ਵੱਧਦਾ ਹੈ।
ਸਾਨੂੰ ਆਪਣੇ ਦੋਸਤਾਂ ਦੇ ਨੁਕਸ ਪਤਾ ਹੁੰਦੇ ਹਨ, ਪਰ ਦੋਸਤੀ ਟੁੱਟਣ ਦੇ ਡਰ ਕਾਰਨ ਅਸੀਂ ਉਹਨਾਂ ਨੂੰ ਦੱਸਦੇ ਨਹੀਂ। ਜਦੋਂ ਡਾਕਟਰ ਨੂੰ ਬਿਮਾਰੀ ਸਮਝ ਨਹੀਂ ਆਉਂਦੀ ਤਾਂ ਉਹ ਸਾਨੂੰ ਲਾਭ ਪਹੁੰਚਾਉਣ ਦੀ ਬਜਾਏ ਨੁਕਸਾਨ ਵਧੇਰੇ ਕਰਦਾ ਹੈ। ਦਰਦ ਸਾਨੂੰ ਆਗਿਆਕਾਰੀ ਬਣਾ ਦਿੰਦੇ ਹਨ। ਜਿਉਂ-ਜਿਉਂ ਪੁਲਿਸ ਦਾ ਅਮਲ ਵੱਧਦਾ ਹੈ, ਜੁਰਮ ਘਟਦੇ ਨਹੀਂ, ਵੱਧਦੇ ਹਨ। ਡਾਕਟਰੀ ਇੱਕ ਵਿਗਿਆਨ ਹੈ ਤੇ ਡਾਕਟਰੀ ਕਰਨੀ ਇੱਕ ਕਲਾ ਹੈ। ਜਿਹੜੇ ਆਪਣੀ ਬਿਮਾਰੀ ਬੜੀ ਦਿਲਚਸਪੀ ਨਾਲ ਸੁਣਾਉਂਦੇ ਹਨ, ਉਹਨਾਂ ਲਈ ਬਿਮਾਰੀ ਮਹੱਤਵਪੂਰਨ ਨਹੀਂ ਹੁੰਦੀ, ਉਹ ਆਪ ਮਹੱਤਵਪੂਰਨ ਹੁੰਦੇ ਹਨ। ਅਕਸਰ ਪੁਜਾਰੀ ਦਾ ਦੋਸਤ ਨਾਸਤਕ, ਥਾਣੇਦਾਰ ਦਾ ਦੋਸਤ ਅਪਰਾਧੀ, ਦਲਾਲ ਦਾ ਦੋਸਤ ਕੰਗਾਲ ਹੋ ਨਿਬੜਦਾ ਹੈ। ਵਡਿਆਉਣ ਅਤੇ ਭੰਡਣ ਵੇਲੇ ਅਕਸਰ ਸਧਾਰਨ ਸ਼ਬਦ ਸਫਲ ਨਹੀਂ ਹੁੰਦੇ। ਉਸ ਸਮੇਂ ਹਮੇਸ਼ਾ ਹੀ ਵਿਸ਼ੇਸ਼ਣਾਂ ਦੀ ਵਰਤੋਂ ਕੀਤੀ ਜਾਂਦੀ ਹੈ। ਵਧੇਰੇ ਵਿਆਕਰਨ ਜਾਣਨ ਵਾਲੇ ਵਿਅਕਤੀ ਦੀ ਗੱਲਬਾਤ ਹਮੇਸ਼ਾ ਹੀ ਅਕਾਊ ਹੁੰਦੀ ਹੈ। ਹਮੇਸ਼ਾ ਹੀ ਵਿਕਾਸ ਦੇ ਨਾਲ ਕੁਝ ਨਾ ਕੁਝ ਨਿੱਘਰਦਾ ਵੀ ਹੈ। ਮੋਮਬੱਤੀਆਂ ਵੇਚਣ ਵਾਲਿਆਂ ਦੀ ਸੂਰਜ ਦੀ ਰੋਸ਼ਨੀ ਵਿੱਚ ਕੋਈ ਵੀ ਦਿਲਚਸਪੀ ਨਹੀਂ ਹੁੰਦੀ। ਕਿਸੇ ਨਾ ਕਿਸੇ ਵੇਲੇ ਇਸ ਯੁੱਗ ਨੂੰ ਵੀ ਅਗਿਆਨਤਾ ਦਾ ਯੁੱਗ ਕਿਹਾ ਜਾਵੇਗਾ। ਇਤਿਹਾਸ ਉਹਨਾਂ ਘਟਨਾਵਾਂ ਨੂੰ ਪੇਸ਼ ਕਰਦਾ ਹੈ ਜਿਹੜੀਆਂ ਮੁੜ ਕਦੇ ਵੀ ਵਾਪਰਨੀਆਂ ਨਹੀਂ ਹੁੰਦੀਆਂ। ਪੁਰਾਣੇ ਲੋਕਾਂ ਕੋਲ ਵਿਚਾਰਾਂ ਦੀ ਘਾਟ ਨਹੀਂ ਸੀ, ਸੰਚਾਰ ਸਾਧਨਾਂ ਦੀ ਘਾਟ ਸੀ। ਜ਼ਮਾਨਾ ਭਾਵੇਂ ਹਜ਼ਾਰ ਵਾਰ ਬਦਲੇ, ਪਰ ਮਨੁੱਖ ਦਾ ਬੁਨਿਆਦੀ ਸੁਭਾਅ ਉਹੀ ਰਹੇਗਾ। ਗਰੀਬ ਅਤੇ ਉਦਾਸ ਲੋਕ ਵੱਡੇ ਵੱਡੇ ਦੁੱਖਾਂ ਨੂੰ ਵੀ ਧੀਰਜ ਨਾਲ ਸਹਿ ਲੈਂਦੇ ਹਨ। ਜੇ ਆਸ਼ਾਵਾਦੀ ਪ੍ਰਸੰਨ ਨਹੀਂ ਤਾਂ ਉਸਦੇ ਆਸ਼ਾਵਾਦੀ ਹੋਣ ਦਾ ਕੋਈ ਅਰਥ ਨਹੀਂ ਰਹਿ ਜਾਂਦਾ। ਤੁਸੀਂ ਜਿੰਨਾ ਮਰਜ਼ੀ ਦੇਵੋ, ਕੁਝ ਕਹਿਣਗੇ ਕਿ ਸਾਨੂੰ ਕੁਝ ਨਹੀਂ ਮਿਲਿਆ। ਆਧੁਨਿਕਤਾ ਦੇ ਥੱਕਦਿਆਂ ਹੀ ਪਰੰਪਰਾ ਮੁੜ ਜੀਵਤ ਹੋ ਜਾਂਦੀ ਹੈ। ਅਸੰਤੁਸ਼ਟਤਾ ਮਨ ਦਾ ਰੋਗ ਹੈ ਜਿਹੜਾ ਸਰੀਰ ਨੂੰ ਨਿਤਾਣਾ ਕਰ ਦਿੰਦਾ ਹੈ। ਗਿਆਨ ਨੂੰ ਹਮੇਸ਼ਾ ਸਮੇਂ ਦੇ ਕਿਸੇ ਕਾਲ ਨਾਲ ਪ੍ਰਗਟਾਇਆ ਜਾਂਦਾ ਹੈ।
ਅਗਿਆਨਤਾ ਕਾਲ ਮੁਕਤ ਹੁੰਦੀ ਹੈ। ਧਰਮ ਇੱਕ ਰੂਹਾਨੀ ਰੁਝੇਵਾਂ ਹੈ। ਜਦੋਂ ਤੱਕ ਮਨੁੱਖ ਦੀ ਅਦਭੁਤ ਵਿੱਚ ਦਿਲਚਸਪੀ ਰਹੇਗੀ, ਉਦੋਂ ਤੱਕ ਧਰਮ ਵੀ ਰਹੇਗਾ। ਤਾਕਤਵਰ ਹੋਣ ਦੀ ਇੱਛਾ ਹੋਰਾਂ ਨਾਲ ਲੜਨ ਅਤੇ ਉਹਨਾਂ ਨੂੰ ਹਰਾਉਣ ਦੀਆਂ ਇੱਛਾਵਾਂ ਵਿੱਚੋਂ ਉਪਜਦੀ ਹੈ। ਪਰਮਾਤਮਾ ਨੇ ਇਸ ਸੰਸਾਰ ਵਿੱਚ ਸਾਨੂੰ ਸਾਡੀ ਮਰਜ਼ੀ ਬਿਨਾਂ ਪੁੱਛੇ ਭੇਜਿਆ ਹੈ ਤੇ ਜਦੋਂ ਉਹ ਲੈ ਕੇ ਜਾਵੇਗਾ, ਉਦੋਂ ਵੀ ਉਹ ਸਾਡੀ ਮਰਜ਼ੀ ਕਿਉਂ ਪੁੱਛੇਗਾ? ਜਿੱਥੇ ਆਰਥਿਕ ਬਰਾਬਰੀ ਹੋਵੇਗੀ, ਉੱਥੇ ਰਾਜਨੀਤਿਕ ਸੁਤੰਤਰਤਾ ਨਹੀਂ ਹੋ ਸਕਦੀ। ਜਿੱਥੇ ਰਾਜਨੀਤਿਕ ਸੁਤੰਤਰਤਾ ਹੋਵੇਗੀ, ਉੱਥੇ ਆਰਥਿਕ ਬਰਾਬਰੀ ਕਦੇ ਵੀ ਨਹੀਂ ਹੋ ਸਕਦੀ। ਜੇ ਸੰਸਾਰ ਦੀ ਸਾਰੀ ਦੌਲਤ ਸਾਰਿਆਂ ਵਿੱਚ ਬਰਾਬਰ ਵੰਡ ਦਿੱਤੀ ਜਾਵੇ ਤਾਂ ਕੰਮ ਕੌਣ ਕਰੇਗਾ ਤੇ ਕਿਉਂ ਕਰੇਗਾ? ਕਾਣੀ ਵੰਡ ਧਨ ਦੀ ਨਹੀਂ, ਗਿਆਨ ਦੀ ਹੈ। ਆਜ਼ਾਦੀ ਦੇ ਅਰਥ ਜ਼ਿੰਮੇਵਾਰੀ ਮੰਨਣ ਤੋਂ ਹਨ। ਨਿਰੋਲ ਪ੍ਰਸੰਨ ਕਰਨ ਜਾਂ ਭੰਡਣ ਲਈ ਕੁਝ ਵੀ ਲਿਖਿਆ ਜਾਂ ਬੋਲਿਆ ਉੱਚ ਪੱਧਰ ਦਾ ਨਹੀਂ ਹੋ ਸਕਦਾ। ਭਾਵੇਂ ਲੋਕ ਵੇਖ ਨਹੀਂ ਸਕਦੇ ਕਿ ਸਰਕਾਰ ਕਿਵੇਂ ਕੰਮ ਕਰਦੀ ਹੈ, ਪਰ ਉਹ ਮਹਿਸੂਸ ਜ਼ਰੂਰ ਕਰਦੇ ਹਨ। ਜੇ ਹਾਕਮ ਜ਼ਾਲਮ ਹੋਣਗੇ ਤਾਂ ਪਰਜਾ ਬਾਗੀ ਹੋਵੇਗੀ ਹੀ ਹੋਵੇਗੀ। ਸੱਚ ਹਮੇਸ਼ਾ ਸਾਵਧਾਨੀ ਨਾਲ ਬੋਲਣਾ ਚਾਹੀਦਾ ਹੈ, ਕਿਉਂਕਿ ਸੱਚ ਬੋਲਣ ਵਾਲੇ ਦੀ ਰੱਖਿਆ ਸੱਚ ਨਹੀਂ ਕਰਦਾ, ਸਾਵਧਾਨੀ ਕਰਦੀ ਹੈ। ਸਰੋਤੇ ਸਿਆਣੀਆਂ ਗੱਲਾਂ ਦੇ ਓਨੇ ਕਾਇਲ ਨਹੀਂ ਹੁੰਦੇ ਜਿੰਨੇ ਵਰਤੀ ਗਈ ਸ਼ੈਲੀ ਅਤੇ ਸ਼ਬਦਾਵਲੀ ਤੋਂ ਪ੍ਰਭਾਵਿਤ ਹੁੰਦੇ ਹਨ। ਭ੍ਰਿਸ਼ਟਾਚਾਰ ਇਸ ਲਈ ਭੈੜਾ ਮੰਨਿਆ ਜਾਂਦਾ ਹੈ ਕਿਉਂਕਿ ਇਸ ਨਾਲ ਭੈੜੇ ਬੰਦੇ ਹਾਕਮ ਬਣ ਜਾਂਦੇ ਹਨ।